ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬੜੀ ਖੁਸ਼ੀ ਦੀ ਗੱਲ ਆ ਸਭ ਤੋਂ ਪਹਿਲਾਂ ਤਾਂ ਕਿ ਜਿੱਥੇ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਦਾ ਛੇ ਸੌ ਸੰਤਾਲੀਵਾਂ ਜਨਮ ਦਿਹਾੜਾ ਅੱਜ ਪੂਰੀ ਅ, ਸਿੱਖ ਜਗਤ ਨੇ ਮਨਾਇਆ, ਪੂਰੀ ਦੁਨੀਆ ਦੇ ਵਿੱਚ ਮਨਾਇਆ ਗਿਆ, ਉੱਥੇ ਹੀ ਵਾਰਡ ਨੰਬਰ ਬਾਰਾਂ ਅਤੇ ਤੇਰਾਂ ਜੋ ਕਿ ਮੋਰਿੰਡਾ ਰੋਡ ਤੇ ਸਥਿਤ ਨੇ, ਦੋਨੋਂ ਅ, ਸੱਜੇ ਔਰ ਖੱਬੇ ਸੜਕ ਦੇ ਵਾਰਡ ਲੱਗਦੇ ਨੇ, ਤੇ ਦੋਨਾਂ ਦੇ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ, ਪੂਰੇ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅ, ਗੁਰਮਤਿ ਸਮਾਗਮ, ਕੀਰਤਨ ਸਮਾਗਮ ਹੈ ਜਿਹੜਾ ਮੋਰਿੰਡਾ ਰੋਡ ਦੇ ਉੱਤੇ ਖਾਲਸਾ ਟਿੰਬਰ ਸਟੋਰ ਦੇ ਬਿਲਕੁਲ ਸਾਹਮਣੇ ਅ, ਕਰਵਾਇਆ ਜਾ ਰਿਹਾ ਜੀ ਕੱਲ ਨੂੰ ਐਤਵਾਰ ਨੂੰ ਮਿਤੀ ਪੱਚੀ ਤਰੀਕ ਨੂੰ। ਸਮਾਂ ਹੈ ਜੋ ਕਿ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਤਕਰੀਬਨ ਨੌ ਸਾਢੇ ਨੌ ਵਜੇ ਤੱਕ ਦਾ ਰਹੇਗਾ। ਉਪਰੰਤ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਜਾਏਗਾ। ਤੇ ਇਸ ਦੇ ਵਿੱਚ ਜਿਹੜੇ ਰਾਗੀ ਅ, ਸਿੰਘ ਪਹੁੰਚ ਰਹੇ ਨੇ, ਸਭ ਤੋਂ ਪਹਿਲਾਂ ਅ, ਖਾਲਸਾ ਅਕਾਲ ਪੁਰਖ ਕੀ ਫੌਜ ਕੀਰਤਨੀ ਜਥਾ ਕੁਰਾਲੀ ਦੇ ਛੋਟੇ ਬੱਚਿਆਂ ਦੁਆਰਾ ਕੀਰਤਨ ਕੀਤਾ ਜਾਏਗਾ। ਉਪਰੰਤ ਅ, ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਖਰੜ ਤੋਂ, ਉਹ ਆਪਣੇ ਜਥੇ ਨਾਲ ਸੰਗਤਾਂ ਨੂੰ ਅ, ਕੀਰਤਨ ਦੇ ਨਾਲ ਨਿਹਾਲ ਕਰਨਗੇ। ਤੇ ਉਹਨਾਂ ਤੋਂ ਬਾਅਦ ਇੱਕ ਘੰਟੇ ਦੀ ਜਿਹੜੀ ਸੇਵਾ ਹੈ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ ਆਂਦੇਹੜੀ ਵਾਲੇ ਉਹ ਨਿਭਾਉਣਗੇ। ਤੇ ਉਪਰੰਤ ਅ, ਕੁਰਾਲੀ ਤੋਂ ਹੀ ਭਾਈ ਸਾਹਿਬ ਭਾਈ ਰਾਜਵਿੰਦਰ ਸਿੰਘ ਜੀ ਜੋ ਕੁਰਾਲੀ ਸਬਜ਼ੀ ਮੰਡੀ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾਉਂਦੇ ਨੇ, ਉਹਨਾਂ ਦਾ ਜਥਾ ਜਿਹੜਾ ਇੱਕ ਘੰਟੇ ਦੇ ਲਈ ਸੇਵਾ ਨਿਭਾਏਗਾ। ਉਪਰੰਤ ਗੁਰੂ ਦੇ ਲੰਗਰ ਅਤੁੱਟ ਵਰਤਾਏ ਜਾਣਗੇ। ਅ, ਸੰਗਤ ਨੂੰ ਇਹ ਅਪੀਲ ਕਰਦੇ ਹਾਂ ਜੀ ਕਿ ਜਿਸ ਤਰ੍ਹਾਂ ਅੱਜ ਸੰਗਤ ਹਰ ਇੱਕ ਸਥਾਨ ਦੇ ਉੱਤੇ ਹੁੰਮ ਹੁਮਾ ਕੇ ਪਹੁੰਚੀ ਹੈ ਜੀ, ਕਿ ਜਿੱਥੇ ਸ਼੍ਰੋਮਣੀ ਭਗਤ ਅ, ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਅੱਜ ਮਨਾਇਆ, ਉਸੇ ਦੇ ਤਰਜ਼ ਤੇ ਕੱਲ ਨੂੰ ਵੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚੋ। ਅਜਿਹੇ ਪ੍ਰੋਗਰਾਮ ਕਰਵਾਉਣ ਦਾ ਤਾਂ ਹੀ ਅ, ਸਾਡਾ ਸਫਲਾ ਹੋਏਗਾ ਜੇਕਰ ਸੰਗਤ ਖੁਦ ਆ ਕੇ ਸਾਨੂੰ ਆਸ਼ੀਰਵਾਦ ਦੇਵੇਗੀ ਤੇ ਇਸ ਸਮਾਗਮ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰਨਗੇ, ਅ, ਕਿਉਂਕਿ ਜਿਹੜੇ ਪ੍ਰੋਗਰਾਮ ਉਲੀਕੇ ਜਾਂਦੇ ਨੇ ਉਹ ਸੰਗਤ ਦੇ ਸਹਿਯੋਗ ਦੇ ਨਾਲ ਉਲੀਕੇ ਜਾਂਦੇ ਨੇ, ਤੇ ਜੇਕਰ ਸੰਗਤ ਦੀ ਪਹੁੰਚ ਜ਼ਿਆਦਾ ਹੋਵੇ, ਸੰਗਤ ਅ, ਜ਼ਿਆਦਾ ਆ ਕੇ ਸਾਨੂੰ ਆਸ਼ੀਰਵਾਦ ਦੇਵੇਗੀ ਤਾਂ ਸਾਡਾ ਹੌਸਲਾ ਹੋਰ ਬਣੇਗਾ, ਤਾਂ ਕਿ ਅਸੀਂ ਹੋਰ ਅਗਲੇ ਜਿਹੜੇ ਵਿਉਂਤਬੰਦੀ ਰੱਖ ਰਹੇ ਹਾਂ ਕਿ ਅਗਲੇ ਪਿੰਡਾਂ ਦੇ ਵਿੱਚ ਵੀ ਜੋ ਕੀਰਤਨ ਸਮਾਗਮਾਂ ਦੀ ਲੜੀ ਆ ਉਹ ਚਲਾਉਣ ਜਾ ਰਹੇ ਹਾਂ। ਤੇ ਇੱਕ ਵਾਰ ਫੇਰ ਤੋਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਸਾਰੇ ਨਗਰ ਨਿਵਾਸੀਆਂ ਨੂੰ, ਕੁਰਾਲੀ ਵਾਸੀਆਂ ਨੂੰ, ਤੇ ਜਿੱਥੇ ਕਿਤੇ ਵੀ ਸਾਡੀ ਇਹ ਵੀਡੀਓ ਤੁਹਾਡੇ ਚੈਨਲ ਦੇ ਥਰੂ ਦੇਖਣ ਵਾਲੇ ਤੁਹਾਡੇ ਦਰਸ਼ਕ ਨੇ, ਵੀ ਵੱਧ ਤੋਂ ਵੱਧ ਹੁੰਮ ਹੁਮਾ ਕੇ ਇਸ ਸਮਾਗਮ ਦੇ ਪਹੁੰਚੋ, ਆਪਣਾ ਆਸ਼ੀਰਵਾਦ ਦਿਓ ਤੇ ਇਸ ਸਮਾਗਮ ਨੂੰ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।